ਡਿਸਟ੍ਰਿਕਟ ਪੁਲਿਸ ਤੇ ਏਐਨਟੀਐਫ ਵੱਲੋਂ ਇੱਕ ਸਾਂਝੇ ਆਪਰੇਸ਼ਨ ਦੇ ਤਹਿਤ ਏਐਸ ਮਨਜੀਤ ਸਿੰਘ ਚੌਕੀਨ ਚਾਰਜ ਜ਼ਬਰਦਮਾਨ ਤੇ ਸੈਠਾਣੇ ਦਾ ਰਾਜਪਾਲ ਸਿੰਘ ਏਐਨਟੀਐਫ ਵੱਲੋਂ ਸਾਂਝੇ ਤੌਰ ਤੇ ਜਿਹੜਾ ਸੀ ਨਾਕਾਬੰਦੀ ਕੀਤੀ ਗਈ ਸੀ ਅ ਬਾਦਲ ਰੋਡ ਫਲਾਈਓਵਰ ਦੇ ਥੱਲੇ ਕੱਟ ਦੇ ਨਾਕਾਬੰਦੀ ਕੀਤੀ ਸੀ ਜਿਸ ਤੇ ਇੱਕ ਥਾਰ ਗੱਡੀ ਨੰਬਰੀ ਪੀਵੀ05ਕਯ7720 ਲਾਡਲੀ ਟੀ ਚੌਕ ਵੱਲੋਂ ਆਈ ਜੋ ਜਿਸ ਨੂੰ ਰੋਕ ਕੇ ਜਿਹੜਾ ਸੀ ਚੈੱਕ ਕੀਤਾ ਗਿਆ ਜਿਸ ਨੂੰ ਇੱਕ ਨੌਜਵਾਨ ਲੜਕੀ ਚਲਾ ਰਹੀ ਸੀ ਪੁੱਛਣ ਤੇ ਲੜਕੀ ਨੇ ਆਪਣਾ ਨਾਮ ਜਿਹੜਾ ਸੀ ਅਮਨਦੀਪ ਕੌਰ ਪੁੱਤਰੀ ਜਸਵੰਤ ਸਿੰਘ ਵਾਸੀ ਚੱਕ ਫਤੇ ਸਿੰਘ ਵਾਲਾ ਦੱਸਿਆ ਜਿਸ ਦੇ ਕਬਜ਼ੇ ਦੇ ਵਿੱਚੋਂ ਚੈੱਕ ਕਰਨ ਤੇ 17.71 ਗ੍ਰਾਮ ਹੈਰੋਨ ਬਰਾਮਦ ਹੋਈ ਜਿਸ ਦੇ ਸੰਬੰਧੀ ਉਹਦੀ ਪੁੱਛਗਿੱਛ ਕੀਤੀ ਗਈ ਦੌਰਾਨ ਪੁੱਛਗਿੱਛ ਉਹ ਤੋਂ ਬਰਾਮਦਗੀ ਤੋਂ ਬਾਅਦ ਜਿਹੜੀ ਸੀ ਉਹਦੀ ਗ੍ਰਿਫਤਾਰੀ ਅਮਲ ਦੇ ਵਿੱਚ ਲੈਂਦੀ ਤਾਂ ਸੈਕਟਾਣੇਦਾਰ ਮਨਜੀਤ ਸਿੰਘ ਨੇ ਜਿਹੜਾ ਸੀ ਇੱਕ ਰੁਕਾ ਲਿਖ ਕੇ ਥਾਣਾ ਕਨਾਲ ਕਲੋਨੀ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰਵਾਇਆ ਪਤਾ ਕਰਨ ਤੇ ਜਿਹੜਾ ਸੀ ਲੜਕੀ ਅਮਨਦੀਪ ਕੌਰ ਹੈਗੀ ਏ ਸੀਨੀਅਰ ਲੇਡੀ ਕਾਂਸਟੇਬਲ ਹੈ ਜੋ ਮਾਨਸਾ ਜ਼ਿਲ੍ਹੇ ਦੇ ਵਿੱਚ ਤਾਇਨਾਤ ਹੈ ਜੋ ਟੈਂਪਰੇਰੀ ਅਟੈਚ ਜਿਹੜੀ ਹੈ ਬਠਿੰਡਾ ਪੁਲਿਸ ਲੈਨ ਦੇ ਵਿੱਚ ਡਿਊਟੀ ਕਰਦੀ ਹੈ